ਗੋਪੀ ਨਾਲ ਪਿਆਰ, ਪਿਆਰ ਸਦਕਾ ਪਲੇਅਰ, ਪਰ ਟੌਪ ਦੀ ਸਟਾਪ ਲੈਣ ਏਕਮ ਪਤਾਪੁਰੀਏ ਨਾਲ ਟੱਕਰ ਕੀਤੀ ਹੈ। ਵੀ ਕੀ ਦੱਸੀਏ ਫੈਸਲੇ। ਆਓ ਕਹਿੰਦੇ ਤੇਜਾ ਸਿੰਘ ਵਾਲੇ ਦਾ ਪੁਆਇੰਟ ਹੈ। ਪਾ ਦਿਓ ਤੇਜ਼ ਕਬੱਡੀ। ਸੁਰ ਸਿੰਘਿਆ, ਤੇਰੀ ਉਮਰ ਛੋਟੀ ਪਰ ਕਬੱਡੀ ਸੋਹਣੀ ਹੈ। ਸੁਰ ਸਿੰਘਿਆ, ਤੇਰੀ ਉਮਰ ਛੋਟੀ।
ਤੇ ਮੰਨਾ, ਪਰ ਮੰਨਾ ਇੱਕ ਟੌਪ ਦੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਆਪੇ ਸੁਰ ਸਿੰਘੀਏ ਦਾ ਚੰਡਿਆ। ਇਹ ਮੰਨਾ ਕਹਿੰਦੇ ਟੌਪ ਦੀਆਂ ਕਬੱਡੀਆਂ ਪਾ ਰਿਹਾ ਹੈ, ਪਰ ਮਨਦੀਪ ਦਾ ਸ਼ਿਕਾਰ ਮਾਛੀਆਂ ਪਿੰਡ ਹੈ, ਮਾਝੇ ਦਾ ਮਝੈਲ ਆ ਗੁਰਦਾਸਪੁਰੀਆ। ਟੱਕਰ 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 ਟੱਕਰ, ਆ ਜੱਫਾ ਲੱਗਿਆ, ਤਾੜੀਆਂ ਵੱਜਣੀਆਂ, ਪਰ ਮਨਦੀਪ ਵਾਲਾ ਤੇਜ਼, ਇਹ ਹੋ ਗਈ ਕਮਾਲ। ਮਾਰੋ ਤਾੜੀਆਂ ਮਨਦੀਪ ਦੇ ਵਾਸਤੇ। ਆਓ ਸ਼ਿਕਾਰਾਂ ਵਾਲਿਆ, ਵਾਹ ਸ਼ਿਕਾਰਾਂ ਵਾਲਿਆ, ਇੱਕ ਟੌਪ ਦੇ ਤਾਂ।
ਗੁਰਦਾਸਪੁਰੀਆ ਮਣੀ ਕਬੱਡੀ ਪਾ ਰਿਹਾ, ਗੁਰਦਾਸਪੁਰੀਆ ਸਿੱਖ ਸਰਦਾਰ। ਚਾਰ ਘਰਿਆਲੇ ਵਾਲੇ ਨੇ। ਉਹ ਮਸਤਗੜੀਆ ਲੱਗ ਜਾ ਟੁੱਟ ਕੇ, ਤੇਰੇ ਵੀ ਚਰਚੇ ਹੁੰਦੇ ਆ, ਘਰਿਆਲੇ ਦੀ ਖੇਡ ਕਲੱਬ ਦੇ ਖੇਡਦਾ ਹੈ। ਉਰਲੀ ਕਲੀ ਤੇ ਗਿੰਦਰ ਹੈ, ਪਰਲੀ ਕਲੀ ਤੇ ਸੁੱਖ ਹੈ, ਆ ਗਿੰਦਰ ਹੈ। ਵੇਖਿਓ ਤਜਰਬੇ ਕਬੱਡੀ ਦੇ, ਪਰ ਮਣੀ ਦੇ ਨਾਲ ਟੱਕਰ ਹੈ ਗੁਰਦਾਸਪੁਰੀਏ ਦੇ ਨਾਲ। ਕਰਾਤੀ ਧੰਨ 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 ਧੰਨ। ਇਹ ਮਣੀ ਤਗੜਾ ਨੰਬਰ ਜੋੜ ਚੁੱਕਿਆ ਹੈ। ਐਸਪੀ ਦੀ ਰੇਡ ਨੰਬਰ ਕਰਿਓ ਗੱਲ।
ਲਓ ਐਸਪੀ ਜੋੜ ਸਿੰਘ ਵਾਲੇ ਪਿੰਡ ਦਾ ਫਿਰ ਕਬੱਡੀ ਪਾ ਰਿਹਾ। ਤੇਜਾ ਸਿੰਘ ਵਾਲਾ ਪਿੰਡ ਹੈ, ਸਾਰੇ ਨਗਰ ਦਾ ਬਹੁਤ ਵੱਡਾ ਧੰਨਵਾਦ ਹੈ। ਭਾਰੀ ਸਾਲਾਨਾ ਜੋੜ ਮੇਲਾ ਹੈ, ਸ਼ਾਮ ਦੇ ਟਾਈਮ ਹੈ, ਕਬੱਡੀ ਦਾ ਬਹੁਤ ਵੱਡਾ ਮੈਚ ਹਰ ਸਾਲ। ਬੜੀ ਸੂਝ ਬੂਝ ਦੇ ਨਾਲ ਇੱਕ ਟੌਪ ਦੇ ਪੁਆਇੰਟ ਦਾ ਵਾਧਾ ਚੱਕ ਜਾਰੀ ਕਰ ਗਿਆ। ਮੰਨਾ ਕਬੱਡੀ ਪਾ ਰਿਹਾ, ਜਦੋਂ ਕਰੀ ਸਫਤਾ।
ਮੰਨਾ ਚੱਠੂ ਨਵੇਂ ਪਿੰਡ ਵਾਲਾ ਕੋਠੀ ਦੇ ਇਲਾਕੇ ਦਾ ਟੌਪ ਦਾ ਪਲੇਅਰ ਹੈ, ਰਵੀ ਹੋਣਾ ਦਾ ਪੇਂਡੂ ਪਾ ਰਿਹਾ ਰੇਡ। ਰਮਣੇ ਵੀ ਯੂਰਪ ਦੇ ਵਿੱਚ ਤਕੜਾ ਖੇਡਿਆ ਹੈ। ਇਹ ਵੀ ਯੂਰਪ ਦੇ ਵਿੱਚ ਤਕੜਾ ਖੇਡਿਆ ਹੈ, ਤਜਰਬਾ ਰੱਖਦਾ ਕਬੱਡੀ ਦਾ, ਪਰ ਮੰਨਾ ਚੱਠੂ ਤਕੜਾ ਨੰਬਰ ਜੋੜ ਚੁੱਕਿਆ ਹੈ। ਹੁਣ ਵੇਖਿਓ ਕੀ ਬਣਦਾ। ਇਹ ਵੀ ਗੋਪੀ ਦਾ ਯਾਰ ਜਿਹੜੇ ਗੁਰਦਾਸਪੁਰ ਤੋਂ ਸ਼ਿਕਾਰ ਮਾਛੀਆਂ ਤੋਂ ਚੱਲ ਗਿਆ ਹੈ।
ਖਿਡਾਰੀਆਂ ਦੇ ਪਿੰਡ ਦੇ ਤੌਰ ਤੇ ਦੁਨੀਆ ਜਾਣਦੀ ਹੈ ਸ਼ਿਕਾਰ ਮਾਛੀਆਂ ਪਿੰਡ ਤੋਂ। ਅਨੇਕਾਂ ਖਿਡਾਰੀ ਸ਼ਿਕਾਰ ਮਾਛੀਆਂ ਦੇ ਦੁਨੀਆ ਦੇ ਸਟਾਰ ਨੇ, ਪਰ ਇਧਰਲੇ ਪਾਸੇ ਭਗਾਲੇ ਦਾ ਸੁੱਖ, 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 ਏ ਬੱਲੇ ਬੱਲੇ ਬੱਲੇ, ਮੁੰਡਾ ਹਵਾ ਹਵਾਈ ਹੋ ਗਿਆ ਤੇ ਦੀਪ ਇੱਕ ਟੌਪ ਦੇ ਪੁਆਇੰਟ ਦਾ ਵਾਧਾ ਕਰ ਗਿਆ। ਬਾਊ ਲੰਬੀ ਜੀ ਵਾਲਿਆ, ਵੇਖ ਲੈ ਕਿਹੜੇ ਖਿਡਾਰੀ ਤੇ ਮਾਇਆ ਲਾਉਣੀ ਹੈ। ਸਾਰੇ ਵਾਧੇ ਹੈ, ਸਾਰੇ ਵਾਧੇ ਹੈ, ਇੱਕ ਤੋਂ ਇੱਕ ਵੱਧ ਕੇ ਸਾਰੇ ਹੀ ਹੈ। ਤੇ ਪੁਆਇੰਟ ਦੇਖਦੇ ਆ, ਇਹਨੂੰ ਛੋਟਾ ਮੱਖੀ ਕਹਿੰਦੇ ਆ। ਆ ਸੁੱਖ ਟੌਪ ਦੇ ਪੁਆਇੰਟ ਦਾ ਵਾਧਾ ਕਰ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਗੁਰੂ ਦਾ ਖਾਲਸਾ ਪੱਟ ਤੇ ਥਾਪੀ ਮਾਰੀ ਹੈ। ਚਾਰ ਜਾਫੀਆਂ ਨੂੰ ਮੰਗਾ ਲਿਆ, ਚਾਰਾਂ ਦੇ ਵਿੱਚੋਂ ਵੇਖਾਂਗੇ ਹੁਣ ਕੌਣ ਕਮਾਲ ਕਰਦਾ ਹੈ, ਮੂਹਰੇ ਹੋ ਕੇ ਕੌਣ ਜੱਫਾ ਭਰਦਾ ਹੈ। ਹੁਣ ਦੇਖਾਂਗੇ ਇਹ ਭਾਈ ਕਬੱਡੀ ਦੇ ਉੱਪਰ ਏਕਮ, ਜਿੰਦਰ, ਸੁੱਖ, ਇਹ ਜੀਵਨ ਡਬਲ ਟੱਚ ਤੇ ਪੁਆਇੰਟ ਰੇਡਰ ਦੇ ਖਾਤੇ ਜੁੜ ਗਿਆ। ਐਸਪੀ ਆ ਗਿਆ, ਜਦੋਂ ਕਰਦੇ ਸਰ।
ਐਸਪੀ ਯੌਰ ਸਿੰਘ ਬਾਈ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਪਰ ਵੱਧ ਚੁੱਕਿਆ ਹੈ। ਉਧਰ ਰਿੰਕੂ ਸੋ ਪੁੱਜ ਗਿਆ ਮੇਰੇ ਕੋਲ ਤੇ ਇੱਕੋ ਕਬੱਡੀ ਦਾ, ਇੱਕੋ ਕਬੱਡੀ ਗੁਲਜ਼ਾਰੀ ਦੀ ਪੰਦਰਾਂ।